ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਹਾਂ ਭਾਰਤੀ ਵਿਗਿਆਨੀਆਂ ਦੀਆਂ ਕ੍ਰਾਂਤੀਕਾਰੀ ਕਾਢਾਂ ਤੇ GeneralKnowledge ਪ੍ਰਸ਼ਨ। ਪ੍ਰਸ਼ਨ ਪਹਿਲਾ, ਰਮਨ ਪ੍ਰਭਾਵ ਦੀ ਖੋਜ ਕਿਸ ਮਸ਼ਹੂਰ ਭਾਰਤੀ ਵਿਗਿਆਨੀ ਨੇ ਕੀਤੀ ਸੀ? ਸੀ ਵੀ ਰਮਨ। ਪ੍ਰਸ਼ਨ ਦੂਜਾ, ਭਾਰਤ ਦੇ ਪਹਿਲੇ ਸੈਟੇਲਾਈਟ ਆਰਿਆਭੱਟ ਦੇ ਲਾਂਚ ਵਿੱਚ ਕਿਸ ਨੇ ਮੁੱਖ ਭੂਮਿਕਾ ਨਿਭਾਈ ਸੀ? ਵਿਕਰਮ ਸਾਰਾਭਾਈ। ਪ੍ਰਸ਼ਨ ਤੀਜਾ, ਕਿਸ ਭਾਰਤੀ ਵਿਗਿਆਨੀ ਨੂੰ ਭਾਰਤੀ ਪੁਲਾੜ ਪ੍ਰੋਗਰਾਮ ਦਾ ਪਿਤਾ, Father of the Indian Space Programme, ਮੰਨਿਆ ਜਾਂਦਾ ਹੈ? ਵਿਕਰਮ ਸਾਰਾਭਾਈ। ਪ੍ਰਸ਼ਨ ਚੌਥਾ, ਮਿਸਾਈਲ ਮੈਨ ਆਫ ਇੰਡੀਆ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? Doctor A P J Abdul Kalam. ਪ੍ਰਸ਼ਨ ਪੰਜਵਾਂ, ਕਿਸ ਵਿਗਿਆਨੀ ਨੇ ਸਾਬਤ ਕੀਤਾ ਕਿ ਪੌਦਿਆਂ ਵਿੱਚ ਵੀ ਜੀਵਨ ਹੁੰਦਾ ਹੈ ਅਤੇ ਉਹ ਮਹਿਸੂਸ ਕਰ ਸਕਦੇ ਹਨ? ਜਗਦੀਸ਼ ਚੰਦਰ ਬੋਸ। ਪ੍ਰਸ਼ਨ ਛੇਵਾਂ, ਕਿਸ ਭਾਰਤੀ ਮੂਲ ਦੇ ਵਿਗਿਆਨੀ ਨੂੰ ਫਾਈਬਰ ਆਪਟਿਕਸ ਦਾ ਪਿਤਾ ਕਿਹਾ ਜਾਂਦਾ ਹੈ? ਨਰਿੰਦਰ ਸਿੰਘ ਕਪਾਨੀ। ਪ੍ਰਸ਼ਨ ਸੱਤਵਾਂ, ਕਿਸ ਨੇ ਬੋਸ ਆਇਨਸਟਾਈਨ ਕੰਡੈਂਸੇਟ ਦੇ ਸਿਧਾਂਤ ਵਿੱਚ ਅਹਿਮ ਯੋਗਦਾਨ ਪਾਇਆ? ਸਤਿੰਦਰ ਨਾਥ ਬੋਸ। ਪ੍ਰਸ਼ਨ ਅੱਠਵਾਂ, ਪ੍ਰਾਚੀਨ ਭਾਰਤੀ ਚਿਕਿਤਸਕ ਕਿਸ ਨੂੰ ਪਲਾਸਟਿਕ ਸਰਜਰੀ ਦਾ ਪਿਤਾ ਕਿਹਾ ਜਾਂਦਾ ਹੈ? ਸੁਸ਼ਰੁਤ। ਪ੍ਰਸ਼ਨ ਨੌਵਾਂ, ਭਾਰਤ ਵਿੱਚ ਚਿੱਟੀ ਕ੍ਰਾਂਤੀਕਾਰੀ, ਵਾਈਟ ਰਿਵੋਲੂਸ਼ਨ ਦੇ ਪਿਤਾਮਾ ਕੌਣ ਹਨ? ਵਰਗੀਸ ਕੁਰੀਅਨ। ਪ੍ਰਸ਼ਨ ਦਸਵਾਂ, ਰਾਮਚੰਦਰਨ ਪਲਾਂਟ ਜੋ ਪ੍ਰੋਟੀਨ ਬਣਤਰ ਨੂੰ ਸਮਝਣ ਲਈ ਵਰਤਿਆ ਜਾਂਦਾ ਹੈ, ਕਿਸ ਨੇ ਵਿਕਸਿਤ ਕੀਤਾ?
ਜੀ ਐਨ ਰਾਮਚੰਦਰਨ। ਪ੍ਰਸ਼ਨ ਗਿਆਰ੍ਹਵਾਂ, ਡੀ ਐਨ ਏ ਦੇ ਨਿਊਕਲੀਓਟਾਈਡ ਕ੍ਰਮ ਨੂੰ ਸਮਝਣ ਵਿੱਚ ਕਿਸ ਭਾਰਤੀ ਮੂਲ ਦੇ ਵਿਗਿਆਨੀ ਨੇ ਯੋਗਦਾਨ ਪਾਇਆ, ਜਿਸ ਲਈ ਉਸ ਨੂੰ ਨੋਬਲ ਪੁਰਸਕਾਰ ਮਿਲਿਆ? ਹਰਗੋਬਿੰਦ ਖੁਰਾਣਾ। ਪ੍ਰਸ਼ਨ ਬਾਰ੍ਹਵਾਂ, ਸਾਹਾ ਆਇਓਨ ਆਇਓਨਾਈਜੇਸ਼ਨ ਸਮੀਕਰਨ, ਜੋ ਤਾਰਿਆਂ ਦੀਆਂ ਭੌਤਿਕ ਸਥਿਤੀਆਂ ਦੀ ਵਿਆਖਿਆ ਕਰਦੀ ਹੈ, ਕਿਸ ਨੇ ਦਿੱਤੀ? ਮੇਘਨਾਥ ਸਾਹਾ।